ਇੱਕ ਨੌਜਵਾਨ ਮੁੰਡਾ ਆਇਆ, ਉਹ ਕਹਿੰਦਾ ਮੈਂ ਬੋਲਣਾ ਚਾਹੁੰਦਾ ਜੀ। ਬੋਲ ਦੋ ਜੀ। ਉਹ ਨਸ਼ਾ ਛੱਡਿਆ ਸੀ ਉਹਨੇ। ਉਹ ਕਹਿੰਦਾ ਵੀ ਮੈਂ ਆਪਣੀ ਕਹਾਣੀ ਦੱਸਣੀ ਚਾਹੁੰਦਾ। ਮੇਰੇ ਕੋਲੇ ਅੱਠ ਦਸ ਏਕੜ ਜ਼ਮੀਨ ਸੀ ਤੇ ਮੈਂ ਖੇਤੀ ਕਰਦਾ ਸੀ, ਪਰ ਮੈਂ ਇਸ ਬੁਰੀ ਲਤ 'ਚ ਪੈ ਗਿਆ। ਮੈਂ ਇੰਨਾ ਜ਼ਿਆਦਾ ਮੇਰੀ ਬੁੱਧੀ ਭ੍ਰਿਸ਼ਟ ਹੋ ਗਈ ਜਾਂ ਮੈਂ ਇੰਨਾ ਜ਼ਿਆਦਾ ਮੈਨੂੰ ਆਲੇ ਦੁਆਲੇ ਦਿਖਣੋਂ ਹੀ ਹਟ ਗਿਆ ਜਾਂ ਇਮੋਸ਼ਨਲੈਸ ਹੋ ਗਿਆ ਵੀ ਮੈਨੂੰ ਕਿਤੋਂ ਵੀ ਪੈਸੇ ਚਾਹੀਦੇ ਸੀ, ਬਸ ਜਿਵੇਂ ਮਰਜ਼ੀ ਚਾਹੀਦੇ ਹੋਣ, ਮੈਨੂੰ ਡਰੱਗ ਲੈਣ ਵਾਸਤੇ ਹਰ ਰੋਜ਼ ਪੈਸੇ ਚਾਹੀਦੇ ਸੀ। ਉਹ ਕਹਿੰਦਾ ਵੀ ਇੱਥੋਂ ਤੱਕ ਹੋ ਗਿਆ ਕਿ ਮੇਰੇ ਪਿਤਾ ਜੀ ਦੀ ਡੈਥ ਹੋ ਗਈ ਤੇ ਜਿਸ ਦਿਨ ਡੈਥ ਹੋਈ ਮੈਨੂੰ ਕੋਈ ਦੁੱਖ ਨਹੀਂ ਹੋਇਆ, ਕੋਈ ਮੈਂ ਰੋਇਆ ਨਹੀਂ, ਪੱਥਰ ਬਣਿਆ ਹੋਇਆ ਸੀ ਮੈਂ। ਇੱਥੋਂ ਤੱਕ ਕਿ ਮੈਂ ਥੋੜ੍ਹੀ ਜਿਹੀ ਅੱਖ ਬਚਾ ਕੇ ਆਪਣੇ ਪਿਤਾ ਜੀ ਦੀ ਜਿਹੜੀ ਲਾਸ਼ ਸੀ ਉਹਦੀ ਜੇਬ ਚੋਂ ਪੈਸੇ ਵੀ ਕੱਢ ਲਏ ਮੈਂ, ਵੀ ਇਸ ਲੈਵਲ ਤੱਕ ਮੈਂ ਇਮੋਸ਼ਨਲੈਸ ਹੋ ਗਿਆ ਸੀਗਾ। ਜ਼ਮੀਨ ਸਾਰੀ ਵਿਕ ਗਈ। ਕਹਿੰਦਾ ਹੁਣ ਮੈਂ ਉਸੇ ਜ਼ਮੀਨ ਤੇ ਦਿਹਾੜੀ ਕਰਦਾ, ਉਹ ਮੈਂ ਮਾਲਕ ਸੀ ਪਹਿਲਾਂ ਉਸ ਜ਼ਮੀਨ ਦਾ, ਹੁਣ ਮੈਂ ਉਸ ਤੇ ਦਿਹਾੜੀ ਕਰਨ ਜਾਂਦਾ ਉਸੇ ਜ਼ਮੀਨ ਤੇ। ਪਰ ਉਹ ਕਹਿੰਦਾ ਵੀ ਮੈਂ ਹੁਣ ਵਾਪਸ ਆ ਗਿਆ, ਮੈਨੂੰ ਚੰਗਾ ਲੱਗ ਰਿਹਾ ਤੇ ਸਰਕਾਰ ਵੱਲੋਂ ਐਫਰਟਸ ਅੱਛੀਆਂ ਨੇ ਤੇ ਮੈਂ ਵਾਅਦਾ ਕਰਦਾ ਵੀ ਮੈਂ ਦੋ ਚਾਰ ਸਾਲ 'ਚ ਮਿਹਨਤ ਕਰਕੇ ਉਹ ਜ਼ਮੀਨ ਆਪਣੀ ਵਾਪਸ ਲੈ ਲਵਾਂ।